ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਰੋਪੜ ਰੇਂਜ DIG Harcharan Singh Bhullar ਹੋਣਾਂ ਤੇ CBI ਦੀ RAID ਪਈ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਜਾਣਕਾਰੀ ਸਾਹਮਣੇ ਆਈ ਹੈ। CBI ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ ਹੈ। DIG Harcharan Singh Bhullar ਹੋਣਾਂ ਦੇ ਘਰ ਅਤੇ ਦਫ਼ਤਰ ਤੇ ਰੇਡ ਮਾਰੀ ਗਈ ਹੈ। ਹਾਲਾਂਕਿ ਇੱਕ ਮੌਜੂਦਾ DIG ਤੇ ਇਸ ਤਰੀਕੇ ਦੇ ਨਾਲ CBI ਦੀ ਰੇਡ ਪੈਣਾ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਸਵਾਲ ਖੜੇ ਕਰਦਾ ਹੈ, ਕਿਉਂਕਿ ਮੌਜੂਦਾ DIG ਤੇ ਰੇਡ ਹੋਣਾ ਕੋਈ ਛੋਟੀ ਗੱਲ ਨਹੀਂ ਹੈ। ਹੁਣ ਇਹ ਚਰਚਾ ਦਾ ਵਿਸ਼ਾ ਵੀ ਬਣਿਆ ਹੋਇਆ ਹੈ। ਜਦੋਂ ਪਿਛਲੇ ਸਮੇਂ ਦੇ ਵਿੱਚ BBMB ਡੈਮਾਂ ਦੇ ਬਾਰੇ ਵਿੱਚ ਗੱਲ ਹੋਈ ਸੀ, ਉਸ ਵੇਲੇ DIG Harcharan Singh Bhullar ਹੋਣਾਂ ਨੇ ਵੱਧ ਚੜ੍ਹ ਕੇ ਕੰਮ ਕੀਤਾ ਸੀ। DIG Harcharan Singh Bhullar ਹੋਣਾਂ ਤੇ CBI ਨੇ ਰੇਡ ਕਿਉਂ ਮਾਰੀ ਹੈ? ਕੀ ਮਾਮਲਾ ਹੈ? ਕੀ ਕੋਈ ਰਿਸ਼ਵਤ ਦਾ ਕੇਸ ਹੈ ਜਾਂ ਫਿਰ ਕੁਝ ਹੋਰ? ਇਹ ਸਾਰੇ ਸਵਾਲ ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਪਰ ਸੂਤਰਾਂ ਦੇ ਹਵਾਲੇ ਤੋਂ ਇਹ ਜਾਣਕਾਰੀ ਸਾਹਮਣੇ ਆਈ ਹੈ ਕਿ DIG Harcharan Singh Bhullar ਹੋਣਾਂ ਤੇ CBI ਦੀ RAID ਪਈ ਹੈ। ਅਜੇ ਤੱਕ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ। CBI ਦੇ ਵੱਲੋਂ ਮੌਜੂਦਾ DIG ਤੇ ਇਸ ਤਰੀਕੇ ਦੇ ਨਾਲ ਰੇਡ ਪਾਉਣਾ ਆਪਣੇ ਆਪ ਦੇ ਵਿੱਚ ਬਹੁਤ ਅਹਿਮ ਹੈ ਤੇ ਨਾਲ ਹੀ ਬਹੁਤ ਸਾਰੇ ਸਵਾਲ ਵੀ ਖੜੇ ਕਰਦਾ ਹੈ। ਇਸ ਸੰਬੰਧ ਵਿੱਚ ਹੁਣ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ, ਇਹ ਤਾਂ ਆਉਣ ਵਾਲੇ ਸਮੇਂ ਦੇ ਗਰਭ ਵਿੱਚ ਹੀ ਹੈ।